ਸਿੱਧੂ ਮੂਸੇਵਾਲੇ ਨੇ ਵੀ ਥੋੜੇ ਕੁ ਦਿਨਾਂ ਚ ਧੱਕ ਕਿਵੇਂ ਜਹਾਨ ਵਿੱਚ ਪਾਈ ਸੀ।
ਹੂੰ
ਗਿਆ ਉਹ ਜਹਾਨੋਂ ਫਿਰ ਕੱਲਾ ਨੀ ਪੰਜਾਬ, ਸਾਰੀ ਖਲਕਤ ਉਸ ਨੇ ਰਵਾਈ ਸੀ। ਉਹਦੇ ਜਿਹਾ ਪੁੱਤ ਤੁਸੀਂ ਮਾਂ ਨੇ ਕਿਸੇ ਵੇਖ ਲੈਣਾ, ਜੱਗ ਉੱਤੇ ਜੰਮਣਾ ਨੀ ਸੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ। ਜੀ
ਤੇ ਕਾਮਯਾਬੀ ਤੁਹਾਡਾ ਮੈਂ ਗੀਤ ਸੁਣਿਆ ਤੇ ਤੁਸੀਂ ਉਹਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕੀਤਾ, ਤੇ ਉਹ ਫਿਰ ਪਬਲਿਸਿਟੀ ਲੈਣ ਲਈ ਕੀਤਾ ਜਾਂ ਉਹਦਾ ਦਿਮਾਗ ਦੇ ਵਿੱਚ ਸੀ?
ਜੀ ਹਾਂਜੀ। ਨਹੀਂ ਸਰ, ਉੱਦਾਂ ਹੀ ਦਿਮਾਗ ਦੇ ਵਿੱਚ ਸੀ ਤੇ ਉਹ ਤੇ ਇੱਕ ਆਪਾਂ ਨੇ ਉਹਨਾਂ ਨੂੰ ਦਰਸਾਇਆ ਨਾ ਵੀ ਉਹ ਮੁੰਡਾ ਕਿੱਦਾਂ ਕਾਮਯਾਬ ਹੋਇਆ, ਕਾਮਯਾਬੀ ਦੀ ਗੱਲ ਹੋ ਰਹੀ ਸੀਗੀ ਨਾ, ਉਹਦੀ ਕਾਮਯਾਬੀ ਕਿਸ ਲੈਵਲ ਤੇ ਗਈ, ਉਹਦੀ ਕਾਮਯਾਬੀ ਆਪਾਂ ਨੇ ਉਹ ਦਰਸਾਇਆ ਵਾ।
ਹੂੰ ਉਹ ਦਰਸਾਇਆ ਕਿ ਉਹਦੀ ਕਾਮਯਾਬੀ ਵੱਲ ਦੇਖ ਕੇ ਲੋਕੀ ਹੋਰ ਵੀ ਪ੍ਰੇਰਿਤ ਹੋ ਜਾਣ।
ਜੀ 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 ਬਿਲਕੁਲ। ਉਹ 'ਚ ਜੀ ਹਾਂਜੀ ਜ਼ਰੂਰ ਸਰ।
ਤੇ ਇੱਕ ਵਾਰੀ ਦਰਸ਼ਕਾਂ ਦੇ ਰੂਬਰੂ ਕਰ ਦਈਏ ਆਪਾਂ। ਹਾਂ, ਕਾਮਯਾਬੀ ਕਰਦੇ ਆਪਾਂ ਨਾ।
ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ।
ਵਾਹ।
ਅੰਬਰਾਂ ਦੇ ਵਿੱਚੋਂ ਤਾਰੇ ਤੋੜ ਕੇ ਲਿਆਉਂਦੇ, ਅੰਬਰਾਂ ਦੇ ਵਿੱਚੋਂ ਤਾਰੇ ਤੋੜ ਕੇ ਲਿਆਉਂਦੇ, ਜਿੰਨਾ ਬੰਦਿਆਂ 'ਚ ਹੁੰਦਾ ਏ ਜਨੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ। ਸਿੱਧੂ ਮੂਸੇਵਾਲੇ ਨੇ ਵੀ ਥੋੜੇ ਕੁ ਦਿਨਾਂ ਚ ਧੱਕ ਕਿਵੇਂ ਜਹਾਨ ਵਿੱਚ ਪਾਈ ਸੀ।
ਹੂੰ
ਗਿਆ ਉਹ ਜਹਾਨੋਂ ਫਿਰ ਕੱਲਾ ਨੀ ਪੰਜਾਬ, ਸਾਰੀ ਖਲਕਤ ਉਸ ਨੇ ਰਵਾਈ ਸੀ। ਉਹਦੇ ਜਿਹਾ ਪੁੱਤ ਤੁਸੀਂ ਮਾਂ ਨੇ ਕਿਸੇ ਵੇਖ ਲੈਣਾ, ਜੱਗ ਉੱਤੇ ਜੰਮਣਾ ਨੀ ਸੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ।
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ, ਔਰ ਸੁਣ ਕੇ ਇੰਨਾ ਆਨੰਦ ਆ ਰਿਹਾ ਕਿ ਦਿਲ ਕਰਦਾ ਸੁਣੀ ਜਾਈਏ। ਕਿਹਨੂੰ ਆਪਣਾ ਪ੍ਰੇਰਨਾ ਸਰੋਤ ਮੰਨਦੇ ਹੋ? ਕਿਹਦੇ ਵੱਲ ਦੇਖ ਕੇ ਆਪਾਂ ਜਿਹੜੀ ਗਾਇਕੀ ਜਿਹੜੀ ਉਹ ਸ਼ੁਰੂ ਕੀਤੀ? ਕਈ ਵਾਰੀ ਕੋਈ ਹੁੰਦਾ ਆਰਟਿਸਟ ਜਿਹਨੂੰ ਆਪਾਂ ਆਪਣਾ ਪ੍ਰੇਰਨਾ ਸਰੋਤ ਮੰਨਦੇ ਹਾਂ।
ਸਰ ਜੀ ਬਿਲਕੁਲ, ਹਾਂਜੀ ਹਾਂਜੀ। ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਸੀ।
ਹੂੰ
ਸੁਣਨ ਦੀ ਮੈਂ ਸਟਾਰਟਿੰਗ ਤੋਂ ਮਿਊਜ਼ਿਕ ਦਾ ਸ਼ੌਕ ਸੀ, ਸੁਣਨ ਦਾ ਸ਼ੌਕ ਸੀ ਸਾਰਿਆਂ ਨੂੰ, ਬਟ
ਹੂੰ ਕੌਰ ਜੀ, ਬਹੁਤ ਸਾਰੇ ਗੀਤ ਤੁਹਾਡੇ ਜਿਹੜੇ ਆ ਉਹ ਲਾਈਵ ਪਰਫਾਰਮੈਂਸ ਦੇ ਵਿੱਚ ਹੁੰਦੇ ਆ, ਤੇ ਵੱਖ-ਵੱਖ ਜਿਹੜੇ ਸਿੰਗਰ ਜਦੋਂ ਅਸੀਂ ਦੇਖਦੇ ਹਾਂ ਜਾਂ ਸਿੰਗਰਾਂ ਨੂੰ ਜਦੋਂ ਅਸੀਂ ਗਾਉਂਦੇ ਸਟੇਜ ਤੇ ਪਰਫਾਰਮ ਕਰਦੇ ਦੇਖਦੇ ਹਾਂ, ਤਾਂ ਉਹਨਾਂ ਨੇ ਮੈਮਰੀ ਕਾਰਡ ਦੇ ਵਿੱਚ ਜਿਹੜੇ ਗੀਤ ਆ ਉਹ ਰਿਕਾਰਡ ਕੀਤੇ ਹੁੰਦੇ ਆ, ਸਿਰਫ ਉਹਨਾਂ ਨੇ ਆਪਣੇ ਜਿਹੜੇ ਬੋਲੇ ਆ ਉਹ ਹਿਲਾਉਣੇ ਹੁੰਦੇ ਆ ਤੇ ਉਹਦੇ ਹਿਸਾਬ ਨਾਲ ਗਾਉਂਦੇ ਆ, ਜਦ ਕਿ ਤੁਸੀਂ ਲਾਈਵ ਗਾਉਂਦੇ, ਕਿੰਨਾ ਕੁ ਫਰਕ ਸਮਝਦੇ ਹੋ ਤੇ ਇਸ ਤਰ੍ਹਾਂ ਕਿਉਂ ਹੋ ਰਿਹਾ?
ਜੀ ਜੀ ਯਾ ਸਰ, ਫਰਕ ਤਾਂ ਕਾਫੀ ਜ਼ਿਆਦਾ ਆ, ਪਰ ਮੈਂ ਲਾਈਵ ਗਾਉਣਾ ਪਸੰਦ ਕਰਦੀ ਹਾਂ।
ਹੂੰ
ਸੋ ਫਰਕ ਤਾਂ ਹੁੰਦਾ ਹੀ ਹੈ ਸਰ, ਸੀ ਡੀ ਲਾ ਕੇ ਗਾਉਣਾ, ਇੱਕ ਲਾਈਵ ਗਾਉਣਾ, ਲਾਈਵ ਗਾਉਣ ਦਾ ਮਜ਼ਾ ਹੀ ਕੁਛ ਹੋਰ ਹੁੰਦਾ ਬੰਦੇ ਨੂੰ, ਜਾਂ ਉਹ ਇੱਕ ਸਿੰਗਰ ਹੀ ਫੀਲ ਕਰ ਸਕਦਾ ਜਿਹੜਾ ਲਾਈਵ ਗਾਉਂਦਾ ਆ।
ਹੂੰ ਲਾਈਵ ਗਾਉਣਾ ਵਧੀਆ ਲੱਗਦਾ ਆ ਜਾਂ ਫਿਰ ਉਹ ਮੈਮਰੀ ਕਾਰਡ ਦੇ ਵਿੱਚ ਗੀਤ ਪਿੱਛੇ ਚੱਲਦੇ ਹੋਣ ਉਹ ਵਧੀਆ ਲੱਗਦਾ?
ਜੀ ਨੋ ਸਰ, ਲਾਈਵ ਗਾਉਣਾ ਵਧੀਆ, ਜ਼ਿਆਦਾ ਵਧੀਆ ਲੱਗਦਾ ਆ।
ਲਾਈਵ ਗਾਉਣਾ ਵਧੀਆ।
ਬਿਲਕੁਲ, ਜਿਹੜਾ ਮੈਮਰੀ ਕਾਰਡ ਹੁੰਦਾ ਉਹਦੇ 'ਚ ਬੰਦਾ ਬੰਨਿਆ ਜਾਂਦਾ ਆ, ਜਾਂ ਬੰਨਿਆ ਜਾਂਦਾ ਇਹਦੇ ਤੇ।
ਹਾਂ,
ਲਾਈਵ ਗਾਉਂਦੇ ਆ, ਲਾਈਵ ਗਾਉਂਦੇ ਦੇ ਵਿੱਚ ਬੰਦਾ ਆਪਾਂ ਕੁਛ ਹੋਰ ਵੀ ਐਡ ਕਰਨਾ ਚਾਹੁੰਦੇ ਤਾਂ ਬੰਦਾ ਗਾ ਸਕਦਾ ਆ। ਸੋ ਰੂਹ ਦੀ ਖੁਰਾਕ ਹੁੰਦੀ ਹੈ ਬੰਦੇ ਦੀ ਇੱਕ ਲਾਈਵ ਗਾਉਣਾ ਸਿੰਗਰ ਦੀ।
ਔਰ ਹੂੰ ਤੇ ਕਹਿਣ ਦਾ ਮਤਲਬ ਕਿ ਉਹ ਜਿਹੜੀ ਰੂਹ ਦੀ ਖੁਰਾਕ ਹੈ ਉਹ ਕਿਤੇ ਨਾ ਕਿਤੇ ਖੁੱਸ ਜਾਂਦੀ ਹੈ, ਜਾਂ ਉਹ ਉਹ ਜਿਹੜਾ ਉਹੋ ਜਿਹੀ ਮਤਲਬ ਗੱਲ ਨਹੀਂ ਬਣਦੀ ਹੈਗੀ ਗਾਉਣ ਦੇ ਨਾਲ।
ਯੈਸ, ਖੁਸ਼ ਜਾਂਦੇ ਆ ਬਿਲਕੁਲ ਜੀ ਬਿਲਕੁਲ ਹਾਂਜੀ।
ਤੇ ਹੁਣੇ ਆਪਾਂ ਗੱਲ ਕਰਦੇ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ।
ਯੈਸ ਯਾ
ਇਹ ਤੁਹਾਡਾ ਆਉਣ ਵਾਲਾ ਗੀਤ ਹੈ ਜਾਂ ਤੁਸੀਂ ਰਿਕਾਰਡ ਕਰਾ ਰਹੇ ਆ? ਇਹ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਪਲੈਨਿੰਗ ਹੈਗੀ ਹੈ, ਗੀਤ ਰਿਕਾਰਡ ਕਰਾਉਣ ਦੀ ਇਹ ਵਾਲੇ ਦੀ।
ਹੂੰ।
ਸੋ ਅੱਜ ਕੱਲ੍ਹ ਦੀ ਦੁਨੀਆ ਦਾ ਦਸਤੂਰ ਆ ਵੀ ਹਰ ਕੋਈ ਲੋਕ ਮਤਲਬੀ ਹੋ ਗਏ ਨੇ ਅੱਜ ਕੱਲ੍ਹ, ਤੇ ਮਤਲਬ ਨੂੰ ਲੋਕ ਯਾਦ ਕਰਦੇ ਨੇ, ਬਟ ਜਦੋਂ ਮਤਲਬ ਨਿਕਲ ਜਾਂਦਾ ਤਾਂ ਬਹਾਨੇ ਲੋਕ ਬਹਾਨੇ ਲੱਭਦੇ ਨੇ।
ਹੂੰ।
ਪਹਿਲਾਂ ਨੇੜੇ ਆਉਣ ਦੇ ਬਹਾਨੇ ਲੱਭਦੇ ਨੇ, ਫਿਰ ਬੰਦਾ ਦੂਰ ਹੋਣ ਦੇ ਬਹਾਨੇ ਲੱਭਦਾ ਆ।
ਹੂੰ।
ਸੋ ਲਾਈਨਾਂ ਕੁਛ ਕੁ ਸਾਜੀ ਨੇ ਲਿਖੀਆਂ ਨੇ, ਉਹਦੀਆਂ ਲਾਈਨਾਂ ਇਹ: ਲੱਖ ਦੇਵੇ ਕੋਈ ਸਬੂਤ ਬੇ ਕਸੂਰ ਹੋਣ ਦੇ, ਲੱਖ ਦੇਵੇ ਕੋਈ ਸਬੂਤ ਬੇ ਕਸੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ।
ਹੂੰ। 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 ਵਾਹ ਜੀ ਵਾਹ।
ਬਿਨਾਂ ਦੋਸ਼ ਤੋਂ ਹੀ ਤੁਹਾਨੂੰ ਇੱਥੇ ਮਿਲਣ ਸਜ਼ਾਵਾਂ, ਪਲਾਂ ਵਿੱਚ ਤੁਹਾਡੇ ਆਪਣੇ ਬਦਲ ਲੈਂਦੇ ਰਾਵਾਂ, ਬਦਲ ਲੈਂਦੇ ਰਾਵਾਂ।
ਹੂੰ। ਹੂੰ।
ਦੋਸ਼ ਤੁਹਾਡੇ ਤੇ ਹੀ ਲਾਉਂਦੇ, ਦੋਸ਼ ਤੁਹਾਡੇ ਤੇ ਹੀ ਲਾਉਂਦੇ, ਦੋਸ਼ ਤੁਹਾਡੇ ਤੇ ਹੀ ਲਾਉਂਦੇ ਮਗਰੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ।